ਹਾਂਜੀ, ਆਸ ਕਰਦੇ ਹਾਂ ਉਸ ਅਕਾਲ ਪੁਰਖ ਵਾਹਿਗੁਰੂ ਦੀ ਰਹਿਮਤ ਦੇ ਸਦਕਾ ਤੁਸੀਂ ਸਾਰੇ ਆਪਣੇ ਘਰੇ ਠੀਕ ਠਾਕ ਹੋਵੋਗੇ। ਰੋਮ, ਈਰਾਨ, ਇਰਾਕ ਇੱਦਾਂ ਦੀਆਂ ਬਹੁਤ ਸਾਰੀਆਂ ਕੰਟਰੀਆਂ ਨੇ ਜਿੱਥੇ ਦਾ ਪੁਰਾਣਾ ਇਤਿਹਾਸ ਬੜਾ ਹੀ ਰੌਚਕ ਤੇ ਰਹੱਸਮਈ ਆ। ਈਰਾਨ, ਇਰਾਕ ਇਹਨਾਂ ਕੰਟਰੀਆਂ ਦੇ ਉੱਤੇ ਅਮਰੀਕਾ ਵਰਗੀਆਂ ਕੰਟਰੀਆਂ ਦਾ ਜਿਹੜਾ ਹਮਲਾ, ਉਹ ਤੇਲ ਨੂੰ ਲੈ ਕੇ ਨਹੀਂ ਸੀਗਾ, ਉਹ ਸੀਗਾ ਸਟਾਰਗੇਟ ਜਿਹੜੇ ਹੈਗੇ ਨੇ ਉਹਨਾਂ ਦੇ ਕਰਕੇ। ਕਹਿੰਦੇ ਉਹ ਸਟਾਰਗੇਟ ਦੇ ਨਾਲ ਰਿਲੇਟਡ ਕੋਈ ਨਾ ਕੋਈ ਇਨਫੋਰਮੇਸ਼ਨ ਇਹਨਾਂ ਕ- ਦੇਸ਼ਾਂ ਦੇ ਵਿੱਚ ਹਜੇ ਵੀ ਹੈਗੀ ਆ ਤੇ ਉਹ ਆਮ ਪਬਲਿਕ ਦੇ ਵਿੱਚ ਨਹੀਂ ਆਈ। ਪਰ ਖੈਰ, ਅੱਜ ਦਾ ਮੁੱਦਾ ਆਪਣਾ ਇਹ ਆ ਕਿ ਇੱਕ ਕਿਸਾਨ ਨੂੰ ਖੇਤ ਵਾਹੁੰਦੇ ਸਮੇਂ ਉਹਦੇ ਖੇਤਾਂ ਦੇ ਵਿੱਚੋਂ ਕੁਝ ਪੱਥਰ ਮਿਲੇ ਤੇ ਇਹਨਾਂ ਦੇ ਵਿੱਚ ਕੁਛ ਕੁ ਪੱਥਰ ਕਬਰਾਂ ਦੇ ਸੀ ਤੇ ਕੁਛ ਕੁ ਬੇਦੀ ਦੇ ਸੀਗੇ, ਤੇ ਇਹ ਸਾਰੇ ਪੱਥਰ ਰੋਮਨ ਸਾਮਰਾਜ ਦੇ ਟਾਈਮ ਦੇ ਸੀਗੇ, ਉਸ ਵੇਲੇ ਦੇ ਸੀਗੇ। ਇਹ ਜਿਹੜੇ ਰੋਮਨ ਸੀਗੇ, ਉਹ ਜਿਹੜੇ ਰਾਖਸ਼ ਦੀ ਪੂਜਾ ਕਰਦੇ ਹੁੰਦੇ ਸੀਗੇ, ਇਹ ਸਾਰੇ ਪੱਥਰ ਉਹਨਾਂ ਦੇ ਨਾਲ ਰਿਲੇਟਡ ਸੀ ਤੇ ਉਹਨਾਂ ਨੇ ਉੱਥੇ ਕਿਤੇ ਦੱਬਤੇ ਸੀ। ਅਸਲ ਦੇ ਵਿੱਚ ਜਿਹੜਾ ਰੋਮ ਆ, ਰੋਮ ਵੀ ਇੱਕ ਬੜਾ ਰਹੱਸਮਈ ਦੇਸ਼ ਰਿਹਾ। ਉਹ ਉਹਦਾ ਰਾਖਸ਼ਾਂ ਦੇ ਨਾਲ, ਕਾਲੇ ਜਾਦੂ ਦੇ ਨਾਲ, ਕਾਲੇ ਇਲਮ ਦੇ ਨਾਲ, ਇੱਦਾਂ ਦੀਆਂ ਚੀਜ਼ਾਂ ਨਾਲ ਉਹਨਾਂ ਦਾ ਬੜਾ ਗੂੜ੍ਹਾ ਰਿਸ਼ਤਾ। ਜਿਵੇਂ ਡਰਾਕੂਲਾ ਵਗੈਰਾ, ਇਹ ਜਿਹੜੀਆਂ ਚੀਜ਼ਾਂ ਇਹ ਸਾਰੀਆਂ ਇਹਨਾਂ ਦੇਸ਼ਾਂ ਤੋਂ ਜ਼ਿਆਦਾ ਆਉਂਦੀਆਂ ਨੇ। ਰੋਮ ਦੇ ਕੁਛ ਜਾਦੂਗਰ ਨੇ ਜਿਹੜੇ ਕਾਲਾ ਜਾਦੂ ਕਰਦੇ ਆ, ਉਹ ਦੱਸਦੇ ਨੇ, ਕਹਿੰਦੇ ਵੀ ਜਦੋਂ ਅਸੀਂ ਪੂਜਾ ਕਰਨੀ ਸ਼ੁਰੂ ਕਰਦੇ ਹਾਂ ਇਹਨਾਂ ਦੀ, ਜਾਣੀ ਆਪਾਂ ਪੂਜਾ ਕਹਿ ਦਿੰਦੇ ਹਾਂ, ਇਹ ਕੁਛ ਹੋਰ ਕਹਿੰਦੇ ਨੇ, ਉਹਦੇ ਵਿੱਚ ਉਹ ਕਹਿੰਦੇ ਵੀ ਉਦੋਂ ਸਾਨੂੰ ਇੱਕ ਐਸੀ ਸ਼ਕਲ ਦੇ ਵਿੱਚ ਉਹ ਰਾਖਸ਼ ਦਿਸਦਾ ਜਿਹਦੇ ਵਿੱਚ ਉਹਦਾ ਅੱਧਾ ਸਰੀਰ ਜਿਵੇਂ ਬਿੱਲੀ ਦਾ ਗਲ ਹੁੰਦਾ, ਬੰਦੇ ਦਾ ਗਲ ਹੁੰਦਾ, ਡੱਡੂ ਦਾ ਗਲ ਹੁੰਦਾ ਅਤੇ ਉਹਦੀਆਂ ਲੱਤਾਂ ਮੱਕੜੀ ਦੀਆਂ ਹੁੰਦੀਆਂ, ਅੱਧੀਆਂ ਲੱਤਾਂ ਬੰਦਿਆਂ ਵਾਲੀਆਂ ਹੁੰਦੀਆਂ, ਵੀ ਇੱਦਾਂ ਦਾ ਇੱਕ ਅਜੀਬ ਜਿਹਾ ਸਾਨੂੰ ਉਹ ਸ਼ਕਲ ਦੇ ਵਿੱਚ ਦਿਸਦਾ। ਅਤੇ ਫਿਰ ਉਹ ਜਦੋਂ ਉਹਨੂੰ ਸਿੱਧ ਕਰ ਲੈਂਦੇ ਆ ਤਾਂ ਉਹਨੂੰ ਇਨਸਾਨੀ ਰੂਪ ਦੇ ਵਿੱਚ ਆਉਣਾ ਪੈਂਦਾ, ਫਿਰ ਉਹ ਇਨਸਾਨੀ ਰੂਪ ਦੇ ਵਿੱਚ ਆ ਕੇ ਇਹਨਾਂ ਦੇ ਕੰਮ ਕਰਦਾ। ਸੋ ਜਿਹੜੇ ਯਹੂਦੀ ਨੇ, ਉਹ ਜਿਹੜਾ ਰਾਜਾ ਸੁਲੇਮਾਨ ਆ, ਉਹਨੂੰ ਆਪਣੀਆਂ ਇਤਿਹਾਸਕ ਕਿਤਾਬਾਂ ਦੇ ਵਿੱਚ ਜਾਣੀ ਕਾਫੀ ਖਤਰਨਾਕ ਰਾਜਾ ਮੰਨਦੇ ਆ, ਵੀ ਉਹਦੇ ਕੋਲੇ ਕਾਫੀ ਪਾਵਰਾਂ ਸੀਗੀਆਂ। ਅਤੇ ਇੱਦਾਂ ਦੀਆਂ ਬਹੁਤ ਸਾਰੀਆਂ ਕਿਤਾਬਾਂ ਨੇ ਜਿਹਦੇ ਵਿੱਚ ਦੱਸਿਆ ਗਿਆ ਵੀ ਇਹ ਜਿਹੜੇ ਰਾਖਸ਼ਸ ਨੇ ਇਹਨਾਂ ਨੂੰ ਕਿੱਦਾਂ ਸਿੱਧ ਕਰਕੇ ਆਪਣੇ ਵੱਸ ਦੇ ਵਿੱਚ ਤੁਸੀਂ ਕਰ ਸਕਦੇ ਹੋ। ਜਿਹੜੇ ਲੰਡਨ ਦਾ ਸ਼ਾਹੀ ਪਰਿਵਾਰ ਆ, ਉਹ ਵੀ ਕਿਤੇ ਨਾ ਕਿਤੇ ਦਾਅਵਾ ਕਰਦਾ ਰਿਹਾ ਵੀ ਅਸੀਂ ਰਾਜਾ ਸੁਲੇਮਾਨ ਦੇ ਵੰਸ਼ਜ ਆ, ਮਤਲਬ ਕਿ ਅਸੀਂ ਰਾਖਸ਼ਸ ਦੇ ਪਰਿਵਾਰਾਂ ਦੇ ਵਿੱਚੋਂ ਆ, ਹੈ ਨਾ। ਤਾਂ ਹੀ ਉਹ ਆਪਾਂ ਨੂੰ ਪਤਾ ਵੀ ਲੰਡਨ ਦੀ ਜਿਹੜੀ ਰਾਣੀ ਸੀਗੀ, ਉਹਦੇ ਬਾਰੇ ਕਿੰਨੀਆਂ ਮਿਸਟਰੀ ਵੀਡੀਓ ਆਉਂਦੀਆਂ ਰਹੀਆਂ, ਹੈ ਨਾ। ਕਦੇ ਉਹਦੀ ਅੱਖ ਕਿਸੇ ਹੋਰ ਤਰ੍ਹਾਂ ਦੀ ਹੁੰਦੀ ਸੀ, ਕਦੇ ਕੁਛ, ਕਦੇ ਕੁਛ, ਜਾਣੀ ਇਹ ਸਾਰੀਆਂ ਚੀਜ਼ਾਂ ਨਾਲ ਦੀ ਨਾਲ ਚੱਲਦੀਆਂ ਨੇ ਅਤੇ ਇੱਕ ਦੂਜੇ ਦੇ ਨਾਲ ਜੁੜੀਆਂ ਹੋਈਆਂ ਨੇ। ਸੋ ਕੁੱਲ ਮਿਲਾ ਕੇ ਜੇ ਆਪਾਂ ਦੇਖੀਏ, ਰੋਮ ਹੋ ਗਿਆ, ਜਾਂ ਈਰਾਨ, ਇਰਾਕ ਹੋ ਗਏ, ਇਹ ਜਿਹੜੇ ਦੇਸ਼ ਨੇ, ਇਹਨਾਂ ਦੇਸ਼ਾਂ ਦੇ ਵਿੱਚ ਜਿੱਥੇ ਧਾਰਮਿਕ ਲੋਕ ਰਹਿੰਦੇ ਆ, ਉੱਥੇ ਜ਼ਿਆਦਾਤਰ ਲੋਕ ਜਿਹੜੇ ਸ਼ੈਤਾਨ ਦੀ ਪੂਜਾ ਕਰਦੇ ਆ ਜਾਂ ਜਿਹੜੇ ਕਾਲੇ ਇਲਮ ਦੇ ਥਰੂ, ਜਿਹੜੇ ਕਾਲੇ ਡਾਰਕਨੈਸ ਦੇ ਥਰੂ ਆਪਣੇ ਆਪ ਨੂੰ ਸਿੱਧ ਕਰਨ ਲੱਗੇ ਹੋਏ ਨੇ ਜਾਂ ਆਪਣੇ ਆਪ ਨੂੰ ਤਾਕਤਵਰ ਬਣਾਉਣ ਲੱਗੇ ਨੇ, ਉਹ ਲੋਕਾਂ ਦੀ ਗਿਣਤੀ ਜ਼ਿਆਦਾ ਇਹਨਾਂ ਦੇਸ਼ਾਂ ਦੇ ਵਿੱਚ। ਧੰਨਵਾਦ।